ਜੀ ਇਹ ਚਿੱਟਾ ਮੰਗਦੇ, ਘਰ ਤੋਂ ਸਾਰਾ ਸਮਾਨ ਵੇਚੀ ਜਾਂਦੇ ਚੱਕ ਚੱਕ ਕੇ। ਰੋਜ਼ ਦਿਹਾੜੀ ਕਿੱਥੋਂ ਲੱਗ ਕਿਤੇ ਗੁਆਂਢ ਗੁਆਂਢ ਮੰਗ ਕੇ ਲਿਆਉਂਦੀ, ਕਿਤੇ ਕੁਛ ਕਹਿੰਦੇ ਸਾਰਾ ਕੁਝ ਵੇਚਦੇ, ਨਿਕਲ ਜਾ ਇੱਥੋਂ, ਚਿੱਟਾ ਚਾਹੀਦਾ ਜਾਂ ਤਾਂ ਮੈਨੂੰ।
ਤੇ ਕੀ ਲੱਗਦਾ ਤੁਹਾਡੇ?
ਮੇਰੇ ਹਸਬੈਂਡ ਆ, ਉਧਰੋਂ ਮੇਰੇ ਸਹੁਰੇ ਘਰੋਂ ਲੈ ਕੇ ਆਇਆ ਬੋਤਲ ਤੇਲ ਦੀ।
ਅੱਛਾ ਜੀ।
ਕਹਿੰਦਾ ਮੈਂ ਉੱਤੇ ਪਾਉਣਾ, ਨਹੀਂ ਤਾਂ ਮੈਨੂੰ ਦੋ।
ਕੀ ਮੰਗਦਾ?
ਚਿੱਟਾ ਮੰਗਦਾ ਜੀ, ਪੈਸੇ ਮੰਗਦਾ।
ਅੱਜ ਕੀ ਹੋਇਆ?
ਅੱਜ ਪੈਸੇ ਮੰਗਦਾ ਸੀ ਚਿੱਟੇ ਨੂੰ।
ਅੱਛਾ, ਉਦੋਂ ਬਾਅਦ ਕੀ ਹੋਇਆ?
ਉਦੋਂ ਬਾਅਦ ਚ ਲੜਾਈ ਹੋਈ, ਮੈਂ ਕਿਹਾ ਮੇਰੇ ਕੋਲ ਹੈ ਨਹੀਂ, ਹੱਥ ਖੜੇ, ਮੈਂ ਕਿੱਥੋਂ ਲਿਆ ਕੇ ਦੇਵਾਂ? ਕਹਿੰਦਾ ਮੈਂ ਆ ਮਾਰਦਾ, ਖੁਦਕੁਸ਼ੀ ਕਰਦਾ ਏ। ਮੈਂ ਉਹ ਤੇ ਫੋਨ ਤੇ ਐਮਸੀ ਸਾਹਿਬ ਨਾਲ ਗੱਲ ਕਰੀ ਜਾਂਦੀ ਸ਼ਿੰਦਰ ਨਾਲ, ਹਜੇ ਮੇਰੇ ਫੋਨ ਤੇ ਚੱਲੀ ਜਾਂਦੀ ਗੱਲ। ਉਧਰੋਂ ਬੋਤਲ ਲਿਆਇਆ ਮੰਮੀ ਘਰੋਂ, ਮੈਨੂੰ ਨਹੀਂ ਪਤਾ ਨੇ ਲਿਆ ਕੇ ਇੱਥੇ ਪਾਲੀ। ਜਦੋਂ ਅੱਗ ਲਾਉਣ ਲੱਗਾ ਤੇ ਮੈਂ ਫੜ ਲਈ, ਇਹਨੇ ਮੇਰੇ ਆਹ ਮਾਰਿਆ ਜ਼ੋਰ ਦੀ ਧੱਕਾ, ਇੱਥੇ ਮੇਰਾ ਖੂਨ ਕੱਢ, ਮੈਂ ਇੱਧਰ ਆਈ, ਇਹਨਾਂ ਸਾਰੇ ਮਹੱਲੇ 'ਚ ਰੌਲਾ ਪਾਇਆ ਆਣ ਕੇ, ਮੈਂ ਨਾਲ ਅੱਗ ਬੁਝਾਈ ਆਪ ਖੁਦ।
ਮਾਤਾ ਜੀ, ਤੁਹਾਡੇ ਮੁੰਡੇ ਨਾਲ?
ਆਪਾਂ ਨੂੰ ਤਾਂ ਕੋਈ ਪਤਾ ਨਹੀਂ, ਸਾਡੇ ਨਾਲ ਤਾਂ ਕੋਈ ਹੈ ਹੀ ਨਹੀਂ। ਆਇਆ ਨਾ ਵੀ ਅੱਡ ਵਿੱਡ ਆ।
ਹਾਂਜੀ।
ਤੇ ਆਪਣਾ ਕੋਈ ਲਿੰਕ ਡੈਂਕ ਨਹੀਂ, ਕੰਧ ਕੱਢੀ ਹੈ, ਗੇਟ ਅੱਡ ਆ ਤੇ ਆਪਣੇ ਨਾਲ ਕੋਈ ਹੈ ਨਹੀਂ ਲੈਣ ਦੇ।
ਕੀ ਖਾਂਦਾ ਕੀ ਹੈ ਜੀ?
ਆਪਾਂ ਨੂੰ ਨਹੀਂ ਪਤਾ।
ਅੱਜ ਕੀ ਹਾਦਸਾ ਹੋਇਆ ਜਿਹੜਾ ਅੱਗ ਲਾਈ ਆ?
ਆਪਾਂ ਨੂੰ ਪਤਾ ਹੀ ਨਹੀਂ ਕਿਉਂ, ਆਪਾਂ ਤਾਂ ਹੁਣ ਆਪਦੇ ਘਰੇ ਬੈਠੇ ਹਾਂ, ਕੰਧ ਕੱਢੀ, ਆਪਾਂ ਨੂੰ ਇਸ ਗੱਲ ਦਾ ਕੀ ਪਤਾ।
ਤੇ ਇਹ ਕਹਿ ਸਕਦੇ ਹਾਂ ਕਿ ਲੰਮੇ ਸਮੇਂ ਤੋਂ ਜਿਹੜਾ ਕਿ ਚਿੱਟੇ ਖਾਣ ਦਾ ਆਦੀ ਸੀਗਾ ਤੇ ਸਾਡੀ ਜਿਹੜੀ ਇਹਦੀ ਵਾਈਫ ਆ, ਇਹਨੇ ਵਿਚਾਰੀ ਨੇ ਬਹੁਤ ਇਲਾਜ ਲੂਜ ਵੀ ਕਰਾਉਂਦੀ ਆ ਤੇ ਇਹਦਾ ਜਿਹੜਾ ਕਿ ਖਰਚਾ ਵਾ ਸਾਰਾ ਇਹੀ ਕਰਦੀ ਆ ਵਿਚਾਰੀ, ਜਿੰਨਾ ਕਿ ਕਰ ਸਕਦੀ ਆ। ਹੁਣ ਪਿਛਲੇ ਦਿਨੇ ਵੀ ਹਸਪਤਾਲ 'ਚ ਐਡਮਿਟ ਸੀਗਾ ਇਹ ਤੇ ਪਰ ਨਸ਼ੇ ਦੀ ਜਿਹੜੀ ਨੱਥ ਲੱਗੀ ਹੁੰਦੀ ਆ ਚਿੱਟੇ ਦੀ, ਤੇ ਉਹ ਅੱਜ ਪੈਸੇ ਦੀ ਡਿਮਾਂਡ ਕਰਦਾ ਸੀਗਾ, ਜੋ ਪੈਸਾ ਹੁਣ ਵਿਚਾਰੀ ਉਹ ਕਿੱਥੋਂ ਦਵੇ? ਤੇ ਜਿਹੜਾ ਕਿ ਹੁਣ ਇਹਨੇ ਤੇਲ ਵਾਲੀ ਬੋਤਲ ਲਿਆਂਦੀ ਆਪਦੇ ਹੱਥ ਤੇ ਪਾ ਕੇ ਤੇ ਜਿਹੜੀ ਕਿ ਇਹਨੂੰ ਅੱਗ ਲਾ ਲਈ ਆ। ਹੁਣ ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ ਦੇ ਸੇਵਾਦਾਰਾਂ ਵੱਲੋਂ ਇਹਨੂੰ ਸਿਵਲ ਹਸਪਤਾਲ ਮੋਗਾ ਵਿਖੇ ਪਹੁੰਚਾਇਆ ਗਿਆ। ਬਾਕੀ ਜੋ ਵੀ ਅੱਗੇ ਕਾਰਵਾਈ ਹੋਊਗੀ ਜਾਂ ਕੋਈ ਪੁਲਿਸ ਪ੍ਰਸ਼ਾਸਨ ਕਰੂ।
ਇਹ ਵਿਆਹ ਵਰਿਆ ਜੀ?
ਬਿਲਕੁਲ ਜੀ ਬਿਲਕੁਲ, ਇਹਦੇ ਬੱਚੇ ਆ ਜੀ, ਦੋ ਹੈ ਜੀ ਮੇਰੇ ਕੋਲ।
ਇਹ ਕਿੰਨੀ ਕੁ ਉਮਰ ਦਾ ਲੱਗ ਰਿਹਾ ਜੀ?
ਕਰੀਬ ਹੋਊਗੀ ਜੀ ਇਹਦੀ 35 40 ਸਾਲ ਉਮਰ ਹੋਣੀ ਚਾਹੀਦੀ 35।
ਕੰਮ ਕਾਰ ਕੁਝ ਨਹੀਂ ਕਰਦਾ ਜੀ?
ਜੋ ਚਿੱਟੇ ਵਾਲੇ ਨੇ ਕਾਹਦਾ ਕੰਮ ਕਰਨ ਦਾ, ਵਿਹਲਾ ਜੀ ਸਾਰੀ ਦਿਹਾੜੀ ਬਸ ਕਿਤੇ ਇੱਧਰ ਕਿਤੇ ਉੱਧਰ।
ਸਥਿਤੀ ਕੀ ਹੈ ਜੀ ਇਸ ਟਾਈਮ ਦੀ?
ਸਥਿਤੀ ਹਜੇ ਦੇਖਣ ਨੂੰ ਠੀਕ ਲੱਗਦੀ, ਪਰ ਜਿਹੜਾ ਮਰਗ ਹੋਇਆ ਹੁੰਦਾ, ਜਿਹੜਾ ਸੜਿਆ ਹੁੰਦਾ, ਇਹ ਚ ਬਾਅਦ ਚ ਹੀ ਪਤਾ ਲੱਗਦਾ ਵਾ, ਕਿਉਂਕਿ ਜਦੋਂ ਇਹਦੇ ਸਰੀਰ ਦੇ ਜਿਹੜੇ ਅੰਗ ਸੜੇ ਹੁੰਦੇ ਆ ਤੇ ਉਹ ਫਿਰ ਜ਼ਿਆਦਾ ਜਿਹੜੀ ਕਿ ਇਨਫੈਕਸ਼ਨ ਕਹਿ ਲਓ ਜਾਂ ਕੋਈ ਹੋਰ ਪ੍ਰੋਬਲਮ ਕਰਕੇ ਜ਼ਿਆਦਾ ਹੋ ਜਾਂਦਾ, ਪਰ ਜੋ ਬਾਕੀ ਤਕਰੀਬਨ ਹੈਗਾ ਜੀ 50% ਹੈਗਾ।
ਸਾਰਾ ਝੁਲਸ ਗਿਆ ਜੀ? ਕੱਪੜਿਆਂ ਦੇ ਹਿਸਾਬ ਨਾਲ, ਕੱਪੜਿਆਂ ਦੇ ਹਿਸਾਬ ਨਾਲ ਦੇਖੀ ਕਰ।
ਕੱਪੜੇ ਤਾਂ ਦੇਖੋ, ਕੱਪੜੇ ਤੁਹਾਡੇ ਸਾਹਮਣੇ ਸਾਰੇ ਮੱਚ ਹੀ ਗਏ ਆ, ਕਿਉਂਕਿ ਤੇਲ ਪਾਇਆ ਸੀਗਾ ਕੱਪੜੇ, ਪਰ ਅੱਗ ਕਿੱਥੇ ਛੱਡਦੀ ਆ।
ਇੱਕ ਅਜੇ ਇਤਲਾਹ ਮਿਲੀ ਆ, ਪਰਮਜੀਤ ਸਿੰਘ ਪੰਮਾ ਗੋਦੇ ਵਾਲੇ ਦਾ ਰਹਿਣ ਵਾਲਾ ਹੈ, ਜਿਹਨੇ ਇਹਨੂੰ ਕਿਨਾ ਅੱਗ ਲੱਗਣ ਦੀ ਜਿਹੜੀ ਆਈ ਆ ਗੱਲਬਾਤ ਹੋਈ ਆ, ਤੇ ਇਹਦੇ ਵਿੱਚ ਅਸੀਂ ਕਿਨਾ ਜਿਹੜੀ ਇਹਦੀ ਪੜਤਾਲ ਕਰ ਰਹੇ ਆ ਵੀ ਅੱਗ ਦੇ ਕਾਰਨਾਂ ਦਾ, ਤੇ ਇਹਨੂੰ ਸਿਵਲ ਹਸਪਤਾਲ ਮੋਗਾ ਦਾਖਲ ਕਰਾਇਆ ਗਿਆ, ਜਿਹੜਾ ਮੋਗੇ ਤੋਂ ਬਾਅਦ ਇਹਨੂੰ ਹੁਣ ਇਹ ਵੀ ਪਤਾ ਲੱਗਿਆ ਵੀ ਇਹਨੂੰ ਰੈਫਰ ਫਰੀਦਕੋਟ ਕਾਲਜ ਦਾ ਕੀਤਾ ਗਿਆ, ਤੇ ਜਿਹੜਾ ਇਹ ਜੇਰੇ ਇਲਾਜ ਆ, ਇਹਦੇ ਅੱਗੇ ਬਿਆਨ ਲੈ ਕੇ ਅਗਲੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।